ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 6-7 ਦਿਨਾਂ ਦੇ ਮੌਸਮ ਦੀ, ਯਾਨੀ ਕਿ 30 ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਰਿਪੋਰਟ ਹੈ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੈਟਲਾਈਟ ਤਸਵੀਰਾਂ ਜੇਕਰ ਇਸ ਵੇਲੇ ਦੀਆਂ ਦੇਖਦੇ ਹਾਂ, ਅੱਜ 25 ਅਕਤੂਬਰ ਦਾ ਦਿਨ ਹੈ ਜੀ ਅਤੇ ਦਿਨ ਲਗਭਗ ਲੰਘ ਚੁੱਕਾ, ਦਿਨ ਦੇ ਅਖੀਰਲੇ ਪੜਾਅ 'ਤੇ ਆਪਾਂ ਪਹੁੰਚ ਚੁੱਕੇ ਹਾਂ ਅਤੇ 7 ਕੁ ਵੱਜਣ ਜਾ ਰਹੇ ਨੇ ਆਥਣ ਦੇ, ਜਾਂ ਕਹਿ ਲਈਏ ਕਿ 6:30 ਵੱਜ ਚੁੱਕੇ ਨੇ ਅਤੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਹੈ। ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਮੌਸਮ ਦੇ ਵਿੱਚ ਕੋਈ ਖਾਸੀ ਜਿਹੜੀ ਫੇਰ ਬਦਲ ਤਬਦੀਲੀ ਇਸ ਵੇਲੇ ਸੰਭਵ ਨਹੀਂ ਹੈ ਅਤੇ ਮੌਸਮ ਸਾਫ਼ ਹੀ ਬਣਿਆ ਹੋਇਆ। ਉੱਪਰਲੇ ਪੱਧਰ 'ਤੇ ਸਾਫ਼ ਨਹੀਂ ਹੈ, ਉੱਪਰਲੇ ਪੱਧਰ 'ਤੇ ਪ੍ਰਦੂਸ਼ਣ ਦਾ ਇੱਕ ਲੈਵਲ ਹੈ ਜਿਹੜਾ ਉੱਚਾ ਛਾਇਆ ਹੋਇਆ। ਸੋ ਆਉਂਦੇ ਜਿਹੜੇ 6-7 ਦਿਨ ਹੋਣਗੇ, ਯਾਨੀ ਕਿ 30 ਅਕਤੂਬਰ ਤੱਕ, ਵੱਡੇ ਪੱਧਰ 'ਤੇ ਫਿਲਹਾਲ ਕੋਈ ਮੀਂਹ ਝੱਖੜ ਦੀ ਸੰਭਾਵਨਾ ਪੰਜਾਬ ਦੇ ਵਿੱਚ ਨਹੀਂ ਬਣਦੀ ਜਾਪ ਰਹੀ। ਪ੍ਰਦੂਸ਼ਣ ਦਾ ਲੈਵਲ ਇਸੇ ਤਰ੍ਹਾਂ ਬਰਕਰਾਰ ਰਹਿਣ ਦੇ ਆਸਾਰ ਨੇ। ਹਾਲਾਂਕਿ ਆਉਂਦੇ ਦਿਨਾਂ ਦੇ ਵਿੱਚ ਇਹਦੇ ਵਿੱਚ ਹੋਰ ਵਾਧਾ ਹੋਣਾ ਤੈਅ ਹੈ, ਕਿਉਂਕਿ ਜਦੋਂ ਪਰੇ ਦੀ ਹਵਾ ਵਾਪਸੀ ਕਰਨਗੀਆਂ ਅਤੇ ਉਦੋਂ ਫਿਰ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਆ ਉਹ ਚੜ੍ਹੇਗਾ, 250 300 'ਤੇ ਜਾ ਸਕਦਾ। ਸੋ ਇਸ ਲਈ ਆਪਾਂ ਪ੍ਰਦੂਸ਼ਣ ਵਾਲੇ ਪੱਖ ਤੋਂ ਬਚ ਕੇ ਰਹਿਣਾ। ਪ੍ਰਦੂਸ਼ਣ ਹਾਲੇ ਹੋਰ ਚੜ੍ਹੇਗਾ ਅਤੇ ਆਉਂਦੇ ਦਿਨਾਂ ਦੇ ਵਿੱਚ ਫਿਲਹਾਲ ਇਹਦੇ ਵਿੱਚ ਸੁਧਾਰ ਹੋਣ ਦੀ ਉਮੀਦ ਨਹੀਂ ਹੈ। ਅਤੇ ਇੱਕ ਹਲਕੀ ਵੈਸਟਰਨ ਡਿਸਟਰਬੈਂਸ ਜਿਹੜੀ ਕਿ 28, 29, 30 ਅਕਤੂਬਰ ਦੇ ਲਾਗੇ ਛਾਗੇ ਆ ਸਕਦੀ ਹੈ, ਜਿਹਦੇ ਨਾਲ ਹਲਕੇ ਟੁੱਟਵੇਂ ਜਾਂ ਸ਼ਰਾਟੇ ਕੁਛ ਖੇਤਰਾਂ ਤੱਕ ਪਹੁੰਚ ਕਰ ਸਕਦੇ ਨੇ। ਉਹ ਕਿਹੜੇ ਖੇਤਰ ਹੋਣਗੇ, ਮੌਕੇ 'ਤੇ ਤੁਹਾਨੂੰ ਅਪਡੇਟ ਜਿਹੜੀ ਹੈ ਦਿੱਤੀ ਜਾਵੇਗੀ। ਫਿਲਹਾਲ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ। 25 ਤਰੀਕ ਦੀ ਤਰੀਕ ਇੱਥੇ ਪਈ ਹੋਈ ਆ, 25 ਅਕਤੂਬਰ ਦੀ। 25 ਤੋਂ ਲੈ ਕੇ 31, 30 ਅਕਤੂਬਰ ਤੱਕ ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਅਲਰਟ ਹੈ ਜਿਹੜੇ ਜਾਰੀ ਨਹੀਂ ਕੀਤੇ ਗਏ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਵੱਡੇ ਮੀਂਹ ਦਾ ਵੀ ਕੋਈ ਆਸਾਰ ਨਹੀਂ ਹੈ, ਭਾਰੀ ਮੀਂਹ ਝੱਖੜ ਦੇ ਵੀ ਕੋਈ ਆਸਾਰ ਨਹੀਂ ਹੈ। ਸ਼ੁਕਰੀਆ ਜੀ, ਧੰਨਵਾਦ।